ਰਾਣੀ ਐਲੀਜ਼ਾਬਥ ਦੂਜੀ ਦਾ ਪੂਰਾ ਨਾਂ ਐਲੀਜ਼ਾਬਥ ਅਲੈਗਜ਼ੈਂਡਰਾ ਮੈਰੀ ਵਿੰਡਸਰ ਹੈ। ਉਹ 21 ਅਪ੍ਰੈਲ 1926 ਨੂੰ 17 ਬ੍ਰਿਟੇਨ ਸਟਰੀਟ, ਮੇਫੇਅਰ, ਲੰਡਨ ਵਿੱਚ ਜਨਮੀ। ਉਹ ਜਾਰਜ ਪੰਜਵੇਂ ਅਤੇ ਮਾਤਾ ਐਲੀਜ਼ਾਬਥ ਬੋਜ਼ ਲਾਇਨ ਦੀ ਵੱਡੀ ਧੀ ਸੀ ਤੇ ਉਸਦੀ ਇੱਕ ਛੋਟੀ ਭੈਣ ਪ੍ਰਿੰਸੈਸ ਮਾਰਗਰੇਟ ਵੀ ਸੀ। ਉਹਨਾਂ ਨੂੰ ਬਚਪਨ ਵਿੱਚ ਲਿਲੀਬੈਟ ਜਾਂ ਬੈਟੀ ਨਾਮਾਂ ਨਾਲ ਸੰਜੋਇਆ ਜਾਂਦਾ ਸੀ। ਉਦੋਂ 1936 ਵਿੱਚ ਉਹਨਾਂ ਦੇ ਚਾਚਾ ਰਾਜਾ ਐਡਵਰਡ 8 ਨੇ ਗੱਦੀ ਛੱਡ ਦਿੱਤੀ, ਜਿਸ ਕਾਰਨ ਉਹਨਾਂ ਦੇ ਪਿਤਾ ਜਾਰਜ 6 ਗੱਦੀ 'ਤੇ ਜੁੜ ਗਏ ਅਤੇ ਐਲੀਜ਼ਾਬਥ ਗੱਦੀ ਦੀ ਵਾਰਸ ਬਣ ਗਈ। ਛੋਟੀ ਉਮਰ ਤੋਂ ਹੀ ਉਹ ਡਰੈਸ ਕੋਡ ਅਤੇ ਰਾਜਸੀ ਜੀਵਨ ਨਾਲ ਜਾਣ ਪਹਿਚਾਣ ਵਿੱਚ ਰਹੀ। ਉਹਨਾਂ ਦੀ ਘਰੇਲੂ ਸਿੱਖਿਆ ਟਿਊਟਰਾਂ ਦੁਆਰਾ ਘਰ ਵਿੱਚ ਹੀ ਦਿੱਤੀ ਗਈ, ਜਿਸ ਵਿੱਚ ਇਤਿਹਾਸ, ਗਣਿਤ, ਫਰੈਂਚ, ਭੂਗੋਲ, ਨਾਚ ਗਾਇਕੀ, ਚਿੱਤਰਕਲਾ ਆਦਿ ਸ਼ਾਮਲ ਸੀ। ਉਹ ਛੋਟੀ ਉਮਰ ਤੋਂ ਹੀ ਘੋੜਸਵਾਰੀ ਵਿੱਚ ਦਿਲਚਸਪੀ ਰੱਖਦੀ ਸੀ। ਉਸਨੂੰ 6 ਸਾਲ ਦੀ ਉਮਰ ਵਿੱਚ ਪੈਗੀ ਨਾਮ ਦੀ ਪੋਨੀ ਮਿਲੀ ਸੀ, ਜੋ ਉਸਦੇ ਦਾਦਾ ਜਾਰਜ ਪੰਜਵੇਂ ਨੇ ਦਿੱਤੀ ਸੀ। 1939 ਤੋਂ 1945 ਦੇ ਦੌਰਾਨ ਦੂਜੇ ਵਿਸ਼ਵ ਯੁੱਧ ਵਿੱਚ ਐਲੀਜ਼ਾਬਥ ਨੇ ਬੁਲੰਦ ਕਿਸਮ ਦੀ ਜ਼ਿੰਮੇਵਾਰੀ ਦਿੱਤੀ। 1940 ਵਿੱਚ ਉਸ ਨੇ BBC ਦੇ ਰੇਡੀਓ ਪ੍ਰਸਾਰਣ ਦੁਆਰਾ ਲੋਕਾਂ ਨੂੰ ਹੌਸਲਾ ਦਿੱਤਾ। 1945 ਵਿੱਚ ਉਸ ਨੇ ਆਕਸੀਲੀਅਰੀ ਟੈਰੀਟੋਰੀਅਲ ਸਰਵਿਸ ਵਿੱਚ ਭਰਤੀ ਹੋ ਕੇ ਡਰਾਈਵਿੰਗ ਅਤੇ ਮਕੈਨਿਕ ਕੋਰਸ ਕੀਤੇ ਅਤੇ ਫੋਰਸ ਵਿੱਚ ਜੂਨੀਅਰ ਕਮਾਂਡਰ ਦੀ ਹੈਰਾਨੀਜਨਕ ਉੱਚੀ ਅਹੁਦੇ 'ਤੇ ਪਹੁੰਚੀ। ਇਹ ਰਾਜ ਪਰਿਵਾਰ ਦਾ ਪਹਿਲਾ ਫੌਜੀ ਯੋਗਦਾਨ ਸੀ। ਉਹਨਾਂ ਨੇ ਅਧਿਆਤਮਿਕ ਜੀਵਨ ਅਤੇ ਸਫੈਦੀ ਦਿਖਾਈ, ਜੋ ਜੰਗ ਨਾਲ ਭੜਕਦਾ ਲੋਕਾਂ ਨੂੰ ਹੌਸਲਾ ਦੇਣ ਵਿੱਚ ਮਦਦਗਾਰ ਮੰਨੀ ਜਾਂਦੀ ਸੀ। ਇਸ ਤਰ੍ਹਾਂ ਦੀ ਸੇਵਾ ਨੇ ਬ੍ਰਿਟਿਸ਼ ਜਨਤਾ ਨੂੰ ਬਹੁਤ ਹੀ ਖੁਸ਼ ਕੀਤਾ। ਰਾਣੀ ਐਲੀਜ਼ਾਬਥ ਨੇ 20 ਨਵੰਬਰ 1947 ਨੂੰ Prince Philip, Duke of Edinburgh ਨਾਲ ਵਿਆਹ ਕੀਤਾ। ਉਹ ਪਹਿਲੇ ਦਿਨ ਤੋਂ ਹੀ ਮਿਲ ਜੁਲ ਕੇ ਰਹੇ ਅਤੇ ਮਹਾਨ ਸੰਘਰਸ਼ਕ ਜ਼ਿੰਦਗੀ ਵਿੱਚ ਇੱਕ ਦੂਜੇ ਦੇ ਦਮ ਬਣੇ ਰਹੇ। ਲਗਭਗ 73 ਸਾਲ ਦੀ ਲੰਬੀ ਰਿਸ਼ਤੇਦਾਰੀ ਉਹਨਾਂ ਦੀ ਵਿਲੱਖਣ ਸਾਂਝ ਦਾ ਪ੍ਰਤੀਕ ਸੀ। ਉਹਨਾਂ ਦੇ ਚਾਰ ਬੱਚੇ ਸਨ: ਪ੍ਰਿੰਸ ਚਾਰਲਸ, ਜੋ ਕਿ 1948 ਵਿੱਚ ਜਨਮੇ ਅਤੇ ਬਾਅਦ ਵਿੱਚ ਕਿੰਗ ਚਾਰਲਸ 3 ਬਣੇ, ਪ੍ਰਿੰਸੈਸ ਐਨ 1950 ਵਿੱਚ ਜਨਮੇ, ਪ੍ਰਿੰਸ ਐਂਡਰਿਊ 1960 ਵਿੱਚ ਜਨਮੇ, ਪ੍ਰਿੰਸ ਐਡਵਰਡ 1964 ਵਿੱਚ ਜਨਮੇ। ਇਸ ਤੋਂ ਇਲਾਵਾ ਉਹਨਾਂ ਦੇ ਪੋਤੇ ਚਾਰਲਸ ਦੇ ਪੁੱਤਰ ਪ੍ਰਿੰਸ ਵਿਲੀਅਮ ਅਤੇ ਹੈਰੀ ਹਨ ਅਤੇ ਹੋਰ ਪੋਤੇ ਪੋਤੀਆਂ ਵੀ ਹਨ। 6 ਫਰਵਰੀ 1952 ਨੂੰ ਜਾਰਜ 6 ਦੇ ਮਰਨ 'ਤੇ 25 ਸਾਲ ਦੀ ਉਮਰ ਵਿੱਚ ਐਲੀਜ਼ਾਬਥ ਗੱਦੀ 'ਤੇ ਬੈਠੀ।
ਉਹ ਸੱਤ ਸੰਯੁਕਤ ਰਾਜਾਂ, United Kingdom, Canada, Australia, New Zealand, ਦੱਖਣ ਅਫਰੀਕਾ, ਪਾਕਿਸਤਾਨ ਅਤੇ ਸੀਲੋਨ ਦੀ ਰਾਣੀ ਬਣੀ। ਉਸ ਦੀ ਤਖ਼ਤਪੋਸ਼ੀ 2 ਜੂਨ ਨੂੰ 1953 ਨੂੰ ਵੈਸਟਮਿੰਸਟਰ ਐਬੇ ਵਿੱਚ ਹੋਈ। ਇਹ ਦੇਸ਼ ਦੀ ਪਹਿਲੀ ਟੈਲੀਵਾਈਜ਼ਡ ਤਾਜਪੋਸ਼ੀ ਸੀ, ਜਿੱਥੇ ਲੋਕਾਂ ਨੇ ਇਸ ਮਹਾਰਾਣੀ ਸਮਾਰੋਹ ਨੂੰ ਜ਼ੋਰ-ਸ਼ੋਰ ਨਾਲ ਦੇਖਿਆ। ਤਾਜਪੋਸ਼ੀ ਦੇ ਸਮੇਂ ਬਜਟ ਲਗਭਗ 1.5 ਮਿਲੀਅਨ ਸੀ। ਇਸ ਤਰ੍ਹਾਂ 1952 ਤੋਂ 8 ਸਤੰਬਰ 1922 ਤੱਕ ਉਹਨਾਂ ਦੇ 70 ਸਾਲ ਦੇ ਸ਼ਾਨਦਾਰ ਅਤੇ ਇਸ ਤਰ੍ਹਾਂ 1952 ਤੱਕ ਤੋਂ 8 ਸਤੰਬਰ 2022 ਤੱਕ ਉਹਨਾਂ ਨੇ 70 ਸਾਲ ਦੀ ਸ਼ਾਨਦਾਰ ਗੱਦੀ ਪਾਈ, ਜੋ ਕਿ ਸਭ ਤੋਂ ਲੰਬੀ ਰਾਣੀ ਰਹੀ। ਸੰਵਿਧਾਨਕ ਸ਼ਾਸਨ, ਰਾਣੀ ਦੀ ਸ਼ਕਤੀ ਘੱਟ ਜੁੱਟ ਪਰ ਇੰਨੀ ਰੌਚਕ। 2022 ਵਿੱਚ ਪਲੈਟੀਨਮ ਜੁਬਲੀ ਮਨਾਈ ਅਤੇ ਉਹਨਾਂ ਨੇ ਸੰਦੇਸ਼ ਦਿੱਤਾ ਕਿ ਉਹ ਆਪਣੇ ਜੀਵਨ ਨੂੰ ਲੋਕਾਂ ਦੀ ਸੇਵਾ ਲਈ ਸਮਰਪਿਤ ਕਰੇਗੀ। ਇਹ ਉਮੀਦ ਅਨੁਸਾਰ ਹਾਵ-ਭਾਵ ਦਾ ਸਮਰਥਨ ਮਿਲਿਆ। ਉਪਰੋਕਤ ਪੈਗੀ ਤੋਂ ਸ਼ੁਰੂ ਉਹਨਾਂ ਨੇ ਬਰੈਡੀ ਥੋਰਬਰੈਡ ਘੋੜਿਆਂ ਦੀ ਬਰੀਡਿੰਗ ਕੀਤੀ ਅਤੇ 1600 ਤੋਂ ਜ਼ਿਆਦਾ ਰੇਸਾਂ ਵਿੱਚ ਹਿੱਸਾ ਲਿਆ ਅਤੇ ਉਹਨਾਂ ਨੂੰ ਜਿੱਤਿਆ। ਇਸ ਤੋਂ ਇਲਾਵਾ ਉਹਨਾਂ ਨੂੰ ਕੁੱਤੇ ਰੱਖਣ ਦਾ ਵੀ ਬਹੁਤ ਸ਼ੌਕ ਸੀ। ਉਹਨਾਂ ਨੇ ਜੀਵਨ ਭਰ 30 ਤੋਂ ਵੀ ਜ਼ਿਆਦਾ ਕੋਰਗੀ ਅਪਣਾਈਆਂ, ਜੋ ਰਾਜਸੀ ਅਤੇ ਰਾਜਤੰਤਰੀ ਪ੍ਰਸਿੱਧੀ ਬਣੀਆਂ। ਉਹਨਾਂ ਨੇ ਕੋਰਗੀ ਕੁੱਤਿਆਂ ਨੂੰ ਵੀ ਪਾਲਿਆ। ਇਸ ਤੋਂ ਇਲਾਵਾ ਉਹਨਾਂ ਨੂੰ ਬਾਗਬਾਨੀ ਦਾ ਵੀ ਸ਼ੌਕ ਰਿਹਾ। ਰਾਇਲ ਹਾਰਟੀਕਲਚਰ ਸੁਸਾਇਟੀ ਪੈਟਰੋਨ ਰਹਿ ਕੇ ਉਹਨਾਂ ਨੇ 50 ਤੋਂ ਵੀ ਜ਼ਿਆਦਾ ਵਾਰੀ ਚੈਲਸੀ ਫਲਾਵਰ ਸ਼ੋਅ ਵਿੱਚ ਸ਼ਿਰਕਤ ਕੀਤੀ। ਰਾਣੀ ਐਲਿਜ਼ਾਬਥ ਦੂਜੀ ਦਾ ਉਸਾਰੀ ਕਿਰਦਾਰ ਸੰਘਰਸ਼ਮਈ, ਅਨੁਸ਼ਾਸਨ ਪ੍ਰਧਾਨ ਰਾਜ ਨੂੰ ਜੀਵਨ ਦੀ ਪ੍ਰਤੀਕ ਸੀ। ਉਹਨਾਂ ਨੇ ਰਾਜ ਸੰਪਰਕ, ਰਾਜਸੀ ਸੰਤੁਲਨ, ਉਤਾਰ ਚੜ੍ਹਾਵਿਆਂ ਵਿੱਚ ਟਿਕਣਾ, ਕੌਰਲਤਾ ਜਾਰੀ ਰੱਖਣਾ ਅਤੇ ਸੇਵਾ ਆਧਾਰਿਤ ਆਚਰਣ ਢਾਂਚਾ ਅਪਣਾਇਆ। ਉਸ ਦੇ ਸਮੇਂ ਵਿੱਚ ਸੰਯੁਕਤ ਰਾਜਧਾਨੀ ਵਿੱਚ ਮਹੱਤਵਪੂਰਨ ਬਦਲਾਅ ਹੋਏ। ਕਲੋਨੀਆਂ ਦੀ ਆਜ਼ਾਦੀ, ਯੂਰਪ ਨਾਲ ਸੰਬੰਧ, ਘਰੇਲੂ ਸਿਆਸੀ, ਬਾਹਰੀ ਪ੍ਰੈਸ਼ਰ, ਪਰ ਉਹ ਹਮੇਸ਼ਾ ਸਥਿਤੀ ਨੂੰ ਸੰਭਾਲਣ ਵਾਲੀ ਸ਼ਖਸੀਅਤ ਬਣੀ ਰਹੀ। 8 ਸਤੰਬਰ 2022 ਨੂੰ ਪਲੈਟੀਨਮ ਜੁਬਲੀ ਤੋਂ ਕੁਝ ਮਹੀਨੇ ਬਾਅਦ ਉਹਨਾਂ ਨੇ ਬੈਲਮੋਰਲ ਕੈਸਲ, ਸਕਾਟਲੈਂਡ ਵਿੱਚ ਸ਼ਾਂਤੀਪੂਰਵਕ ਸਰੀਰ ਤਿਆਗ ਦਿੱਤਾ। ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦਾ ਵੱਡਾ ਪੁੱਤਰ ਚਾਰਲਸ 3 ਗੱਦੀ 'ਤੇ ਬੈਠਾ। ਉਹਨਾਂ ਦਾ ਜਨਮ ਤਰੀਕ ਤੋਂ ਮਰਨ ਤੱਕ ਉਹ 96 ਸਾਲ ਦੀ ਉਮਰ ਵਿੱਚ ਦਿਨ ਰਾਤ ਲੋਕਾਂ ਦੀ ਸੇਵਾ ਕਰਦੀ ਰਹੀ।
ਉਹਨਾਂ ਨੇ ਬ੍ਰਿਟਿਸ਼ ਸਾਮਰਾਜ ਦੀ ਨਵੀਨਤਾ ਵਿੱਚ ਸਮੇਂ-ਸਮੇਂ 'ਤੇ ਰਾਜਨੀਤਿਕ ਨੁਕਸਾਨ ਚੱਕਰ ਸਥਿਤ ਕਰਨ ਲਈ ਜ਼ਿੰਮੇਵਾਰ ਪਦਵੀ ਨਿਭਾਈ, ਜਦੋਂ ਕਿ ਉਹ ਰਾਜ ਪਰਿਵਾਰ ਦੀ ਡਾਇਨਾਮਿਕ ਨੂੰ ਜਨਤਾ ਨਾਲ ਜੋੜਨ ਵਿੱਚ ਭੂਮਿਕਾ ਨਿਭਾਉਂਦੀ ਰਹੀ। ਇਸ ਤੋਂ ਇਲਾਵਾ ਉਹਨਾਂ ਨੇ ਧਾਰਮਿਕ ਅਤੇ ਨਿੱਜੀ ਸੇਵਾਵਾਂ, ਖਾਸ ਕਰਕੇ 600 ਤੋਂ ਵੀ ਜ਼ਿਆਦਾ ਸੰਸਥਾਵਾਂ ਨੂੰ ਪੈਟਰੋਨ ਕੀਤਾ। ਉਹਨਾਂ ਨੂੰ ਲੋਕਾਂ ਵਿੱਚ ਇਹਨਾਂ ਕਾਰਨ ਕਰਕੇ ਪ੍ਰਸਿੱਧ ਬਣੇ। ਰਾਣੀ ਐਲੀਜ਼ਾਬਥ ਦੂਜੀ ਦਾ ਜੀਵਨ ਇੱਕ ਸ਼ਾਨਦਾਰ ਰਾਜਸੀ, ਨਿੱਜੀ ਅਤੇ ਸਮਾਜਿਕ ਯਾਤਰਾ ਸੀ। ਉਹ ਜ਼ਿੰਮੇਵਾਰਤਾ, ਅਤੁੱਟ ਖੁਸ਼ਮਿਜ਼ਾਜੀ ਅਤੇ ਸਮੇਂ-ਸਮੇਂ 'ਤੇ ਬਦਲਦੀ ਦੁਨੀਆ ਨਾਲ ਘੁਲਣ ਮਿਲਣ ਦਾ ਪ੍ਰਤੀਕ ਰਹੀ। ਉਹਨਾਂ ਦੀ 70 ਸਾਲ ਦੀ ਗੱਦੀ, ਵਿਸ਼ਵ ਯੁੱਧ ਵਿੱਚ ਕੀਤੀਆਂ ਸੇਵਾਵਾਂ, ਘੋੜਸਵਾਰੀਆਂ, ਜੁਬਲੀਆਂ ਅਤੇ ਪਰਿਵਾਰਕ ਸੰਕਟਾਂ ਵਿੱਚ ਦਮ ਰਹਿਣ ਅਤੇ ਲੋਕਾਂ ਨਾਲ ਸੰਬੰਧ ਬਣਾਈ ਰੱਖਣਾ, ਸਭ ਚੀਜ਼ਾਂ ਨੇ ਉਹਨਾਂ ਨੂੰ 20ਵੀਂ ਸਦੀ ਤੋਂ ਲੈ ਕੇ 21ਵੀਂ ਸਦੀ ਵਿੱਚ ਸਭ ਤੋਂ ਯਾਦਗਾਰ ਅਧਿਆਪਕ ਬਣਾਇਆ।
Before she left for Sandringham, the Queen was filmed with one of her dogs in her private apartments at Windsor. She was shown some of the cards she's been sent for this Platinum Jubilee, as well as some of the previous Jubilees. She's now had quite a few.
ਰਾਣੀ ਨੇ ਆਪਣੇ 70 ਸਾਲ ਦੀ ਰਾਜਤਾਨ ਵਿੱਚ 100 ਤੋਂ ਵੱਧ ਮੁਲਕਾਂ ਦਾ ਦੌਰਾ ਕੀਤਾ ਅਤੇ compile ਵਿੱਚ ਲਗਭਗ 130 ਤੋਂ ਵੱਧ ਮੁਲਕਾਂ 'ਚ ਜਾ ਚੁੱਕੀ ਸੀ।
There were even items from the archive, like this fan from Queen Victoria's Golden Jubilee in 1887.
ਇਸ ਲਈ ਉਹ ਇਤਿਹਾਸ ਦੀ ਸਭ ਤੋਂ ਯਾਤਰਾ ਪ੍ਰਿਯ ਰਾਜਮੁਖੀ ਬਣੀ।
And it still shuts.
And always one to make a symbolic gesture, the two brooches the Queen chose to wear were gifts from her late father, the King.
ਉਸ ਨੇ 15 British ਪ੍ਰਧਾਨ ਮੰਤਰੀਆਂ ਅਤੇ 14 ਅਮਰੀਕੀ ਰਾਸ਼ਟਰਪਤੀਆਂ ਨਾਲ ਮਿਲ ਕੇ ਸੰਬੰਧ ਤਾਕਤਵਰ ਬਣਾਏ।
Worn over the years has huge sentimental value, as it was started with a gift from her father.
ਯੁੱਧ ਦੌਰਾਨ ਐਲੀਜ਼ਾਬਥ ਨੇ ATS 'ਚ ਭਰਤੀ ਹੋ ਕੇ ਗੱਡੀ ਚਲਾਉਣ ਅਤੇ ਮਕੈਨਿਕ ਕੋਰਸ ਵੀ ਸਿੱਖਿਆ। ਉਹ ਰਾਸ਼ਨ ਹੋਈ ਮਕੈਨਿਕ ਬਣੀ। ਗੱਡੀਆਂ ਦੇ ਇੰਜਣ ਬਣਾਉਣ ਵਿੱਚ, ਸੰਭਾਲਣ ਵਿੱਚ ਨਿਪੁੰਨ ਬਣੀ। ਇਸ ਸੇਵਾ ਨੇ ਨਾ ਸਿਰਫ ਉਸ ਨੂੰ ਫਨ ਸਿੱਖਣ ਲਈ ਮੌਕਾ ਦਿੱਤਾ, ਸਗੋਂ ਜਨਤਾ ਦੇ ਮਨ ਵਿੱਚ ਰਾਜ ਪਰਿਵਾਰ ਦੇ ਭਾਗੀਦਾਰੀ ਅਤੇ ਲੋਕਾਂ ਲਈ ਹੌਸਲੇ ਦਾ ਪ੍ਰਤੀਕ ਵੀ ਬਣੀ। ਰੋਜ਼ਾਨਾ ਇੱਕ ਸਮੇਂ ਜੈਮ ਸੈਂਡਵਿਚ ਖਾਂਦੀ ਸੀ। ਉਹ ਫਰਾਂਸੀਸੀ ਦੋ ਭਾਸ਼ਾ ਵਿੱਚ ਵੀ ਧਾਰੂ ਸੀ।
Unlike the Diamond Jubilee of 2012, there will be no major public events and national celebrations to mark this sapphire anniversary.
television ਦੀ ਪਹਿਲੀ ਰਾਣੀ ਬਣੀ ਜਿਸ ਨੇ 1953 'ਚ ਆਪਣੀ ਤਾਜਪੋਸ਼ੀ ਦੇ ਸਮੇਂ TV broadcast ਕਰਨ ਦੀ ਆਗਿਆ ਦਿੱਤੀ।
The next would be the Platinum Jubilee in 2022.
ਰਾਣੀ ਨੇ ਆਪਣੀ ਭਰਤੀ ਦੌਰਾਨ ਆਦਰਸ਼ ਰੂਹਾਨੀ ਸੰਵਿਧਾਨਕ ਸੁਚੇਤਨਾ ਨਾਲ ਰੂਹਾਨੀ ਸ਼ਕਤੀ ਵੀ ਰੱਖੀ। ਪ੍ਰਧਾਨ ਮੰਤਰੀ ਨਾਲ ਹਫ਼ਤੇ 'ਚ ਇੱਕ ਵਾਰ ਮੁਲਾਕਾਤ, ਕੈਨੇਡੀਅਨ ਬਹੁਤ ਸਾਰੇ ਕਾਨੂੰਨਾਂ।